ਖਬਰਾਂ ਦੀ ਸ਼ੁਰੂਆਤ ਕਰੀਏ ਪੰਜਾਬ ਸਰਕਾਰ ਤੋਂ ਤੇ ਮਨੋਰੰਜਨ ਦੀ ਦੁਨੀਆ ਤੋਂ। ਨਵੇਂ ਸਾਲ ਦੇ ਜਸ਼ਨਾਂ ਦੇ ਦਰਮਿਆਨ ਦਿਲਜੀਤ ਦੋਸਾਂਝ ਨੇ ਪਰਫਾਰਮ ਕੀਤਾ ਲੁਧਿਆਣਾ ਦੇ ਵਿੱਚ। ਕਹਿੰਦੇ ਪੰਜਾਬ ਸਰਕਾਰ ਇਹਦੇ ਤੋਂ ਪੰਜ ਕਰੋੜ ਦੀ ਕਮਾਈ ਕਰ ਗਈ ਜੀ।
ਬਿਲਕੁਲ ਜੀ ਪ੍ਰਵੀਨ ਜੀ, ਜਿਸ ਤਰ੍ਹਾਂ ਨਵਾਂ ਸਾਲ ਦੀ ਆਮਦ, ਵੀਹ ਸੌ ਪੱਚੀ ਦੀ ਆਮਦ ਅਤੇ ਦੁਨੀਆ ਭਰ ਦੇ ਵਿੱਚ ਇਸ ਨੂੰ ਲੈ ਕੇ ਜਿੱਥੇ ਜਿੱਥੇ ਜਦੋਂ ਇਕੱਤੀ ਦਸੰਬਰ ਦੇ ਹਵਾਲੇ ਨਾਲ ਰਾਤ ਸ਼ੁਰੂ ਹੁੰਦੀ ਹੈ ਤੇ ਉਹਦੇ ਨਾਲ ਹੀ ਜਸ਼ਨ ਸ਼ੁਰੂ ਹੋ ਜਾਂਦੇ ਨੇ।
ਜੀ।
ਸੋ ਆ ਜਿਹੜੀ ਰਾਤ ਹੁਣ ਮੁੱਕ ਕੇ ਗਈ ਹੈ, ਇਹ ਭਾਰਤ ਦੇ ਹਵਾਲੇ ਨਾਲ, ਪੰਜਾਬ ਦੇ ਹਵਾਲੇ ਨਾਲ ਇਕੱਤੀ ਦਸੰਬਰ ਦੀ ਰਾਤ ਸੀ।
ਹੂੰ ਹੂੰ
ਸੋ ਉਸ ਦਿਨ ਦੇ ਹਵਾਲੇ ਨਾਲ ਜਿਹੜੇ ਧਾਰਮਿਕ ਅਕੀਦੇ ਵਾਲੇ ਨੇ, ਉਹਨਾਂ ਨੇ ਧਾਰਮਿਕ ਸਥਾਨਾਂ ਤੇ ਜਾ ਕੇ, ਗੁਰੂ ਘਰਾਂ 'ਚ, ਮੰਦਰਾਂ 'ਚ, ਇਹਨਾਂ ਦਰਗਾਹਾਂ ਤੇ ਜਾ ਕੇ ਆਪੋ ਆਪਣੇ ਤਰੀਕੇ ਨਾਲ ਅਕੀਦ ਅਕੀਦਤ ਕੀਤੀ ਤੇ ਹੈ ਨਾ ਪ੍ਰਾਰਥਨਾ ਕੀਤੀ, ਅਰਦਾਸ ਕੀਤੀ ਤੇ ਉਹਨਾਂ ਨੇ ਨਵਾਂ ਸਾਲ ਇਸ ਤਰ੍ਹਾਂ ਮਨਾਇਆ। ਸੋ ਕੱਲ੍ਹ ਪੰਜਾਬ ਦੇ ਲਗਭਗ ਗੁਰੂ ਘਰਾਂ, ਮੰਦਰਾਂ ਦੇ ਵਿੱਚ ਸ਼ਰਧਾਲੂਆਂ ਦੀ ਭੀੜ ਲੱਗੀ ਗਈ, ਚਾਹੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਹੋਵੇ, ਚਾਹੇ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੋਵੇ, ਚਾਹੇ ਮਤਲਬ ਹੋਰ ਸਾਡੇ ਧਾਰਮਿਕ ਸਥਾਨ ਹੋਣ ਇਸੇ ਤਰ੍ਹਾਂ, ਚਾਹੇ ਦੁਰਗਾਣਾ ਮੰਦਿਰ ਹੋਵੇ, ਚਾਹੇ ਦੇਵੀ ਤਲਾਬ ਮੰਦਿਰ ਹੋਵੇ, ਸੋ ਸਾਰੇ ਥਾਵਾਂ ਦੇ ਉੱਤੇ ਵੱਡੀ ਭੀੜ ਸੀ।
ਹੂੰ ਹੂੰ ਜੀ।
ਦੂਸਰੇ ਪਾਸੇ ਨੌਜਵਾਨ ਪੀੜ੍ਹੀ ਕਲੱਬਾਂ 'ਚ, ਸਿੰਗਰਾਂ ਦੇ ਸਮਾਗਮਾਂ 'ਚ, ਸੋ ਸਤਿੰਦਰ ਸਰਤਾਜ ਜੇ ਚੰਡੀਗੜ੍ਹ 'ਚ ਸਮਾਗਮ ਕਰ ਰਿਹਾ ਸੀ ਤਾਂ ਬਾਕੀ ਸਿੰਗਰਾਂ ਦੇ ਵੱਖੋ ਵੱਖ ਥਾਵਾਂ ਤੇ ਪ੍ਰੋਗਰਾਮ ਸੀਗੇ। ਅੱਧਾ ਪੰਜਾਬ ਪਹਾੜ ਨੂੰ ਚੜ੍ਹਿਆ ਸੀਗਾ ਕਿ ਚਲੋ ਸ਼ਿਮਲੇ ਜਾ ਕੇ ਮਨਾਉਣਾ ਜੀ ਨਵਾਂ ਸਾਲ।
ਹੂੰ
ਸੋ ਉਹ ਪ੍ਰਕਿਰਿਆ ਦੇ ਵਿਚਾਲੇ ਸਭ ਦੀਆਂ ਨਜ਼ਰਾਂ ਲੁਧਿਆਣੇ ਤੇ ਸੀ, ਕਿਉਂਕਿ ਲੁਧਿਆਣੇ ਦੇ ਵਿੱਚ ਦਿਲਜੀਤ ਦੋਸਾਂਝ ਦਾ ਇਹ ਜਿਹੜਾ ਉਹਨਾਂ ਦਾ ਵਰਲਡ ਟੂਰ ਸੀ, ਉਹ ਤੋਂ ਬਾਅਦ ਇੰਡੀਆ ਟੂਰ ਸੀ, ਉਹਦਾ ਆਖਰੀ ਸ਼ੋਅ ਸੀ।
ਹੂੰ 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 ਹੂੰ
ਸੋ ਉਸ ਦੇ ਤਹਿਤ ਸਭ ਦੀਆਂ ਨਜ਼ਰਾਂ ਸੀਗੀਆਂ ਔਰ ਟਿਕਟਾਂ ਕਦੇ ਜੀ ਪੰਦਰਾਂ ਸਕਿੰਟ 'ਚ ਵਿਕ ਗਈਆਂ, ਵੀਹ ਸਕਿੰਟ 'ਚ। ਇਹ ਵੀ ਇੱਕ ਪਤਾ ਨਹੀਂ ਕਿਸ ਤਰ੍ਹਾਂ ਦੀ ਕਾਲ ਕਾਲ ਬਜ਼ਾਰੀ ਹੈ, ਮਤਲਬ ਕਿ ਕਮਾਲ ਹੈ ਕਿ ਕੌਣ ਖਰੀਦ ਲੈਂਦਾ ਤੇ ਫਿਰ ਅੱਗੇ ਕੌਣ ਵੇਚ ਦਿੰਦਾ ਦੁਬਾਰਾ।
ਹੂੰ
ਸੋ ਇਹ ਵੀ ਇੱਕ ਵਰਤਾਰਾ ਸਵਾਲਾਂ ਦੇ ਘੇਰੇ 'ਚ ਰਿਹਾ।
ਹੂੰ ਜੀ ਜੀ।
ਹਾਂ, ਪੰਜਾਬ ਸਰਕਾਰ ਨੂੰ ਇਹਦੇ ਨਾਲ ਆਪਣਾ ਖਜ਼ਾਨਾ ਭਰਪੂਰ ਹੁੰਦਾ ਨਜ਼ਰ ਆ ਕਿ ਚੱਲ ਇਸ ਬਹਾਨੇ ਹੀ ਸਹੀ।
ਹੂੰ
ਸੋ ਇਹਦਾ ਮਤਲਬ ਤਾਂ ਫਿਰ ਅਜਿਹੇ ਸ਼ੋਅ ਕਰਾਉਂਦੇ ਰਹੋ ਭਾਈ।
ਹੂੰ
ਇਹ ਹੁਣ ਇਕੱਲੇ ਪੰਜਾਬ ਵਾਲੇ ਤਾਂ ਟਿਕਟਾਂ ਖਰੀਦਦੇ ਨਹੀਂਗੇ, ਬਾਹਰਲੇ ਸੂਬਿਆਂ ਤੋਂ ਬਹੁਤ ਜਨਤਾ ਆਉਂਦੀ ਹੈ ਤੇ ਜਿਹੜਾ ਇੰਨੀਆਂ ਮਹਿੰਗੀਆਂ ਟਿਕਟਾਂ ਖਰੀਦਣਾ ਸਮਰੱਥ ਹੈ, ਇਹਦਾ ਮਤਲਬ ਠੀਕ ਠਾਕ ਅਗਲੇ ਕੋਲ ਪੈਸੇ ਹੋਣ, ਇਸ ਪਰ ਲੋਨ ਲੈ ਕੇ ਤਾਂ ਟਿਕਟਾਂ ਮਿਲਦੀਆਂ ਨਹੀਂ ਕਿ ਹਾਂ ਕੋਈ ਮਾਤੜ ਬੰਦਾ ਲੈ ਲਵੇ।
ਹੂੰ ਹੂੰ ਜੀ ਜੀ।
ਸੋ ਇਸ ਲਈ ਇਹ ਇਹ ਜੇ ਲੋਕਾਂ ਦੀ ਟਿਕਟਾਂ ਖਰੀਦਣ ਨਾਲ ਸਰਕਾਰ ਨੂੰ ਆਮਦਨ ਆਉਂਦੀ ਤਾਂ ਇਹੋ ਜਿਹੇ ਸ਼ੋਅ ਤਾਂ ਕਰਾਉਂਦੇ ਰਹੋ।
ਸਹੀ ਸਹੀ ਸਹੀ।
ਫਿਰ ਪੱਚੀ ਕਰੋੜ ਦੀਆਂ ਟਿਕਟਾਂ ਵਿਕੀਆਂ ਜੀ ਪ੍ਰਵੀਨ ਜੀ ਇਸ ਦਿਲਜੀਤ ਦੋਸਾਂਝ ਦੇ ਸ਼ੋਅ ਦੀਆਂ, ਤੇ ਪੱਚੀ ਕਰੋੜ ਦੀਆਂ ਟਿਕਟਾਂ ਚੋਂ ਪੰਜਾਬ ਸਰਕਾਰ ਨੂੰ ਸਿੱਧਾ ਟੈਕਸ ਦੇ ਰੂਪ 'ਚ ਸਾਢੇ ਚਾਰ ਕਰੋੜ ਰੁਪਈਆ ਆਇਆ, ਜਿਹੜਾ ਡਾਇਰੈਕਟ ਇਨਕਮ ਹੈ ਸਾਢੇ ਚਾਰ ਸੌ ਕਰੋੜ।
ਹੂੰ ਠੀਕ ਹੈ। ਹੂੰ
ਉਹ ਤੋਂ ਬਿਨਾਂ ਲੁਧਿਆਣਾ ਯੂਨੀਵਰਸਿਟੀ ਦਾ ਇਹ ਮੈਦਾਨ ਸੀਗਾ ਜਿੱਥੇ ਸ਼ੋਅ ਕਰਾਇਆ ਗਿਆ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਇਹ ਫੁੱਟਬਾਲ ਸਟੇਡੀਅਮ ਹੈ, ਤੇ ਇਸ ਦੀ ਬੁਕਿੰਗ ਦਾ ਵੀ ਜਿਹੜਾ ਵਿਭਾਗ ਨੂੰ, ਪ੍ਰਸ਼ਾਸਨ ਨੂੰ ਛੱਬੀ ਲੱਖ ਪੰਜਾਹ ਹਜ਼ਾਰ ਰੁਪਈਆ ਆਇਆ, ਤੇ ਇਹ ਵੀ ਇੱਕ ਤਰ੍ਹਾਂ ਨਾਲ ਵਾਇਆ ਸਰਕਾਰ ਦੀ ਉਹ ਆਮਦਨ ਹੈ ਨਾ।
ਸਾਢੇ ਚਾਰ। ਹੂੰ ਹੂੰ ਠੀਕ ਹੈ। ਹੂੰ
ਚਲੋ ਜੇ ਆਪਾਂ ਇਹਨੂੰ ਬਾਹਰ ਵੀ ਰੱਖੀਏ ਛੱਬੀ ਲੱਖ ਪੰਜਾਹ ਹਜ਼ਾਰ ਨੂੰ, ਤਾਂ ਇਹ ਇਹਦੇ ਬੁਕਿੰਗ ਦੇ ਨਾਲ ਵੀ ਜਿਹੜਾ ਟੈਕਸ ਦੇ ਰੂਪ ਸਰਕਾਰ ਨੂੰ ਮਿਲਣਾ ਉਹ ਵੀ ਸਵਾ ਤਿੰਨ ਲੱਖ ਹੈਗਾ।
ਹੂੰ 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 ਹੂੰ
ਸੋ ਇਹ ਤੋਂ ਇਲਾਵਾ ਜਿਹੜੇ ਬਾਕੀ ਥਾਵਾਂ ਤੇ ਸਮਾਗਮ ਹੋਏ ਨੇ, ਉਹਨਾਂ ਦੀ ਬੁਕਿੰਗਾਂ ਦੇ ਨਗਰ ਨਿਗਮ, ਨਗਰ ਕੌਂਸਲਾਂ ਦੇ ਹਵਾਲੇ ਨਾਲ, ਹੈ ਨਾ, ਉਹ ਵੀ ਸਥਾਨਕ ਸਰਕਾਰਾਂ ਦੇ ਹਵਾਲੇ ਨਾਲ ਸਰਕਾਰ ਕੋਲ ਪੈਸਾ ਆਇਆ।
ਜੀ ਜੀ।
ਸੋ ਇੰਜ ਕੁੱਲ ਮਿਲਾ ਕੇ ਦਿਲਜੀਤ ਦੋਸਾਂਝ ਪਲੱਸ ਅਜਿਹੇ ਨਵੇਂ ਸਾਲ ਦੇ ਪ੍ਰੋਗਰਾਮਾਂ ਦੇ ਹਵਾਲੇ ਨਾਲ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਪੰਜ ਕਰੋੜ ਦੀ ਆਮਦਨ ਹੋਈ ਹੈ। ਸੋ ਸਰਕਾਰ ਬਾਗੋ ਬਾਗ ਹੈ ਜੀ ਕਿ ਬਾਕੀਆਂ ਲਈ ਨਵੇਂ ਸਾਲ ਦੇ ਜਸ਼ਨ ਤੇ ਚਲੋ ਇਸੇ ਬਹਾਨੇ ਨਾਲ ਸਾਡਾ ਖਜ਼ਾਨਾ ਤਾਂ ਭਰਿਆ। ਸੋ ਇਹ ਜਿਹੇ ਪ੍ਰੋਗਰਾਮਾਂ ਦੀ ਚਰਚਾ ਵੀ ਹੋਈ ਤੇ ਨਵੇਂ ਸਾਲ ਦੇ ਜਸ਼ਨ ਵੀ ਹੋਏ ਤੇ ਸਰਕਾਰ ਨੂੰ ਰਾਹਤ ਵੀ ਮਿਲੀ ਥੋੜ੍ਹੀ ਖਜ਼ਾਨੇ।
ਹੂੰ ਹੂੰ ਜੀ, ਬਿਲਕੁਲ ਬਿਲਕੁਲ।